Amar singh chamkila ਕੇਸ ਦੀ ਮੁੜ ਹੋਵੇਗੀ ਜਾਂਚ, ਪਤਾ ਚੱਲੇਗਾ ਕਿ ਆਖਰ ਦੋਸ਼ੀ ਕੌਣ ਸੀ। 36 ਸਾਲ ਬਾਅਦ ਖੁੱਲਣਗੇ ਕਈ ਰਾਜ। ਦਲਜੀਤ ਦੀ ਫਿਲਮ ਹਿੱਟ ਹੋਣ ਤੋਂ ਬਾਅਦ ਮਾਮਲੇ ਦੇ ਵਿੱਚ ਨਵਾਂ ਮੋੜ, ਚਾਹੁਣ ਵਾਲੇ ਬਾਗੋ ਬਾਗ। ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਜੀ jatt babe television. ਦੋਸਤੋ, ਅਮਰ ਸਿੰਘ ਚਮਕੀਲੇ ਦਾ ਦੁਨੀਆ ਤੋਂ ਜਾਣਾ ਇੱਕ ਪਹੇਲੀ ਬਣਿਆ ਹੋਇਆ ਸੀ। ਤਕਰੀਬਨ 36 ਸਾਲਾਂ ਤੋਂ ਇਹ ਮਾਮਲਾ ਉਲਝਿਆ ਹੀ ਪਿਆ ਹੈ। ਕਿਸੇ ਨੂੰ ਨਹੀਂ ਪਤਾ ਕਿ ਚਮਕੀਲੇ ਨਾਲ 8 ਮਾਰਚ 1988 ਨੂੰ ਆਖਰ ਮਹਿਸਮਪੁਰ ਵਿੱਚ ਕੀ ਹੋਇਆ ਸੀ, ਪਰ ਇੰਨਾ ਕੁ ਜ਼ਰੂਰ ਪਤਾ ਹੈ ਕਿ ਇਸ ਦਿਨ ਇਹ ਮਹਾਨ ਗਾਇਕ ਜੋੜੀ ਇਸ ਦੁਨੀਆ ਨੂੰ ਅਲਵਿਦਾ ਕਹਿ ਕੇ ਚਲੀ ਗਈ। ਜਾਣ ਤੋਂ ਬਾਅਦ ਚਮਕੀਲੇ ਦੇ ਦੋ ਪਰਿਵਾਰ ਰੁਲ ਗਏ, ਇੱਕ ਗੁਰਮੇਲ ਕੌਰ ਵਾਲਾ ਅਤੇ ਇੱਕ ਅਮਰਜੋਤ, ਜਿਹੜੇ ਪਿੱਛੇ ਦੋ ਬੱਚੇ ਛੱਡ ਕੇ ਗਈ ਸੀ ਉਹ ਰੁਲ ਗਏ। ਉਹਨਾਂ ਵਿੱਚੋਂ ਵੀ ਇੱਕ ਬੱਚਾ ਦੁਨੀਆ ਨੂੰ ਅਲਵਿਦਾ ਕਹਿ ਕੇ ਚਲਿਆ ਗਿਆ ਅਤੇ ਇੱਕ ਬੱਚਾ ਹਲੇ ਵੀ ਦੁਨੀਆ ਦੇ ਵਿੱਚ ਹੈ, ਜੈਮਨ chamkila. ਅਤੇ ਚਮਕੀਲੇ ਨੂੰ ਚਾਹੁਣ ਵਾਲਿਆਂ ਦੀ ਹਮੇਸ਼ਾ ਤੋਂ ਨਿਰਾਸ਼ਾ ਰਹੀ ਹੈ ਕਿ chamkila ਕੇਸ ਦੇ ਵਿੱਚ ਸਹੀ ਤਰ੍ਹਾਂ ਜਾਂਚ ਨਹੀਂ ਹੋਈ, ਦੋਸ਼ੀਆਂ ਦਾ ਪਤਾ ਨਹੀਂ ਚੱਲ ਸਕਿਆ। ਕੁਝ ਕੁ ਲੋਕਾਂ ਨੇ ਸਿੰਘਾਂ ਦਾ ਨਾਮ ਲਿਆ, ਪਰ ਜਿਹੜੇ ਚਮਕੀਲੇ ਦੇ ਨਾਲ ਰਹਿਣ ਵਾਲੇ ਸੀ, ਜਿਵੇਂ ਕਿ ਸਵਰਨ ਸਿੰਘ ਸਿਵੀਆ, ਉਹਨਾਂ ਦਾ ਕਹਿਣਾ ਹੈ ਕਿ ਇਹ ਕੰਮ ਸਿੰਘਾਂ ਦਾ ਨਹੀਂ ਸੀ, ਇਹ ਕਿਸੇ ਹੋਰ ਦਾ ਸੀ। ਪਰ ਸਭ ਦੀ ਆਪੋ ਆਪਣੀ ਰਾਏ, ਆਪੋ ਆਪਣੇ ਵਿਚਾਰ ਨੇ। ਪਰ ਹੁਣ ਦਲਜੀਤ ਅਤੇ ਇਮਤਿਆਜ਼ ਅਲੀ ਨੇ ਇੱਕ ਫਿਲਮ ਬਣਾਈ ਹੈ chamkila. ਉਹ ਫਿਲਮ ਜਦੋਂ ਦਰਸ਼ਕਾਂ ਨੇ ਦੇਖੀ ਤਾਂ ਐਦਾਂ ਲੱਗਿਆ ਦਲਜੀਤ ਨੇ ਜਿਹੜਾ ਕਿਰਦਾਰ ਨਿਭਾਇਆ ਕਿ chamkila ਮੁੜ ਜਿਉਂਦਾ ਹੋ ਗਿਆ ਹੋਵੇ ਅਤੇ ਲੋਕ ਉਸ ਸਾਲਾਂ ਦੇ ਵਿੱਚ ਪਿੱਛੇ ਚਲੇ ਗਏ, 36 ਸਾਲ ਪਿੱਛੇ ਚਲੇ ਗਏ। ਐਦਾਂ ਲੱਗਿਆ ਕਿ ਅਸੀਂ ਦਲਜੀਤ ਨੂੰ ਨਹੀਂ ਚਮਕੀਲੇ ਨੂੰ ਹੀ ਦੇਖ ਰਹੇ ਹਾਂ ਅਤੇ ਉਹ ਸਾਰੇ ਘਟਨਾਕ੍ਰਮ ਸੀ ਜਿਹੜੇ ਫਿਲਮ ਦੇ ਵਿੱਚ ਦਿਖਾਏ ਗਏ ਸੀ, ਉਹ ਐਦਾਂ ਲੱਗਣ ਲੱਗੇ ਕਿ ਸੱਚਮੁੱਚ ਚਮਕੀਲੇ ਨਾਲ ਆਹੀ ਕੁਝ ਹੋਇਆ ਹੋਵੇਗਾ। ਖੈਰ ਦੋਸਤੋ, ਚਮਕੀਲੇ ਦੀ ਜਿਹੜੀ ਫਿਲਮ ਹੈ, ਫਿਲਮ ਚਮਕੀਲੇ ਦੀ ਹਿੱਟ ਜਾ ਰਹੀ ਹੈ ਅਤੇ ਕਾਫੀ ਮੋਟਾ ਪੈਸਾ ਵੀ ਕਮਾ ਰਹੀ ਹੈ। ਫਿਲਮ ਸਿਨੇਮਿਆਂ ਦੇ ਵਿੱਚ ਨਹੀਂ ਲੱਗੀ, ਚਾਹੁਣ ਵਾਲਿਆਂ ਦੀ ਨਿਰਾਸ਼ਾ ਵੀ ਹੈ, ਪਰ ਜਿਹੜੇ ਲੋਕ ਚਮਕੀਲੇ ਨੂੰ ਬਿਲਕੁਲ ਨਹੀਂ ਜਾਣਦੇ ਸੀ, ਪਤਾ ਹੀ ਨਹੀਂ ਸੀ ਕਿ chamkila ਹੈ ਕੌਣ ਆ, ਉਹਨਾਂ ਨੂੰ ਵੀ ਪਤਾ ਚੱਲਿਆ ਕਿ ਇੱਕ ਐਸੀ ਮਹਾਨ ਗਾਇਕ ਜੋੜੀ ਵੀ 80 ਦੇ ਦੌਰ ਦੇ ਵਿੱਚ ਦੁਨੀਆ ਤੇ ਆਈ ਸੀ ਅਤੇ ਉਸ ਨੇ ਵੀ ਰਾਜ ਕੀਤਾ ਸੀ ਇੰਡਸਟਰੀ ਤੇ। ਅਤੇ ਦੋਸਤੋ, ਹੁਣ ਬਹੁਤ ਸਾਰੇ ਲੋਕ ਆਪੋ ਆਪਣੇ ਵਿਚਾਰ ਸੋਸ਼ਲ ਮੀਡੀਆ ਦੇ ਉੱਪਰ ਦੇਣ ਲੱਗੇ ਨੇ। ਹਲੇ ਵੀ ਕਈ ਲੋਕ ਚਮਕੀਲੇ ਨੂੰ ਸਹੀ ਸਮਝ ਰਹੇ ਨੇ ਅਤੇ ਕਈ ਲੋਕ ਹਲੇ ਵੀ ਚਮਕੀਲੇ ਨੂੰ ਗਲਤ ਸਮਝ ਰਹੇ ਨੇ। ਕੁਝ ਕੁ ਦਾ ਕਹਿਣਾ ਹੈ ਕਿ chamkila ਲੱਚਰ ਗੀਤ ਗਾਉਂਦਾ ਸੀ, ਦੂਜੇ ਪਾਸੇ ਕੁਝ ਕੁ ਲੋਕਾਂ ਦਾ ਕਹਿਣਾ ਹੈ ਕਿ ਅੱਜ ਦੇ ਦੌਰ ਵਿੱਚ ਉਸ ਦੇ ਗੀਤਾਂ ਨਾਲੋਂ ਜ਼ਿਆਦਾ ਲੱਚਰਤਾ ਭਰੀ ਹੋਈ ਹੈ। ਅੱਜ ਕੱਲ੍ਹ ਪਰਿਵਾਰ ਨਾਲ ਬੈਠ ਕੇ ਟੀਵੀ ਜਾਂ ਫਿਰ ਤੁਸੀਂ ਕਿਸੇ ਵੀ ਤਰ੍ਹਾਂ ਨਾਲ ਕੋਈ ਫਿਲਮ, ਸੀਰੀਅਲ ਜਾਂ ਫਿਰ ਇੱਥੋਂ ਤੱਕ ਕਿ ਸ਼ਾਰਟ ਫਿਲਮ ਵੀ ਨਹੀਂ ਦੇਖ ਸਕਦੇ। ਕਹਿੰਦੇ ਨੇ ਕਿ ਚਮਕੀਲੇ ਨੇ ਉਹੀ ਕੁਝ ਗਾਇਆ ਜੋ ਕਿ ਆਪਣੇ ਸਮਾਜ ਦੇ ਵਿੱਚ ਹੁੰਦਾ ਹੈ, ਪਰ ਗੱਲ ਸਿਰਫ ਇੰਨੀ ਕੁ ਹੈ ਕਿ ਉਸ ਨੇ ਸਿੱਧੀ ਗੱਲ ਗੀਤਾਂ ਵਿੱਚ ਕਹਿ ਦਿੱਤੀ। ਲੋਕ ਨੇ ਜਿਹੜੇ ਲੁਕ ਛਿਪ ਕੇ ਉਹ ਗੱਲਾਂ ਕਰਦੇ ਨੇ, ਇਸੇ ਕਰਕੇ ਕਹਿੰਦੇ ਨੇ ਕਿ chamkila ਲੋਕਾਂ ਦੀਆਂ ਅੱਖਾਂ ਦੇ ਵਿੱਚ ਰੜਕਣ ਲੱਗਾ ਸੀ। ਪਰ ਦੋਸਤੋ, ਹੁਣ ਜਿਵੇਂ ਕਿ ਦਲਜੀਤ ਦੀ ਫਿਲਮ ਹਿੱਟ ਹੋਈ ਹੈ, ਲੋਕਾਂ ਨੇ ਫਿਲਮ ਦੇਖੀ, ਲੋਕਾਂ ਨੂੰ ਪਤਾ ਚੱਲਿਆ ਕਿ chamkila ਕੌਣ ਸੀ।
ਲੋਕਾਂ ਦੀ ਹੁਣ ਇੱਕ ਆਵਾਜ਼ ਬੁਲੰਦ ਹੋਣ ਲੱਗੀ ਹੈ। ਲੋਕਾਂ ਦਾ ਕਹਿਣਾ ਹੈ ਕਿ ਜਿਹੜਾ ਕੇਸ ਠੰਡੇ ਬਸਤੇ ਦੇ ਵਿੱਚ ਪਾ ਦਿੱਤਾ ਗਿਆ ਸੀ, ਉਸ ਨੂੰ ਦੁਬਾਰਾ ਖੋਲ੍ਹਿਆ ਜਾਵੇ। chamkila ਕੇਸ ਦੀ ਜਿਹੜੀ ਜਾਂਚ ਹੈ, ਦੁਬਾਰਾ ਕਿਸੇ ਚੰਗੀ ਏਜੰਸੀ ਕੋਲੋਂ ਕਰਵਾਈ ਜਾਵੇ। ਹੁਣ ਜਾਂਚ ਦੁਬਾਰਾ ਹੁੰਦੀ ਹੈ ਜਾਂ ਨਹੀਂ, ਇਹ ਤਾਂ ਆਉਣ ਵਾਲਾ ਸਮਾਂ ਦੱਸੇਗਾ, ਪਰ ਸੋਸ਼ਲ ਮੀਡੀਆ ਦੇ ਉੱਪਰ ਇੱਕ ਆਵਾਜ਼ ਉੱਠਦੀ ਹੋਈ ਜ਼ਰੂਰ ਦਿਖਾਈ ਦੇ ਰਹੀ ਹੈ। ਹੁਣ ਦੇਖਣਾ ਹੋਵੇਗਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਕਿਸੇ ਤਰੀਕੇ ਦੇ ਨਾਲ ਉਹ ਜਾਂਚ ਦੁਬਾਰੇ ਹੋ ਸਕਦੀ ਹੈ। ਹੈ ਤਾਂ ਕੰਮ ਮੁਸ਼ਕਲ, ਪਰ ਅਗਰ ਏਜੰਸੀਆਂ ਕਰਨ ਤੇ ਆ ਜਾਣ ਤਾਂ ਉਹਨਾਂ ਦੇ ਕੋਲੋਂ ਕੋਈ ਵੀ ਚੀਜ਼ ਲੁਕੀ ਹੋਈ ਨਹੀਂ ਰਹਿ ਸਕਦੀ। ਬਹੁਤ ਸਾਰੇ ਲੋਕਾਂ ਨੂੰ ਸੋਸ਼ਲ ਮੀਡੀਆ ਦੇ ਉੱਪਰ ਦੇਖ ਰਿਹਾ, ਇਹ ਆਵਾਜ਼ ਬੁਲੰਦ ਕਰ ਰਹੇ ਨੇ ਕਿ chamkila ਕੇਸ ਦੀ ਜਾਂਚ ਕਰੀ ਜਾਵੇ ਅਤੇ ਸਾਰਾ ਸੱਚ ਸਾਹਮਣੇ ਲਿਆਂਦਾ ਜਾਵੇ। ਅਤੇ ਇੱਥੇ ਤੁਹਾਨੂੰ ਮੈਂ ਇੱਕ ਗੱਲ ਹੋਰ ਦੱਸਦਾ, ਸਵਰਨ ਸਿੰਘ ਸੀਬੀਆ ਨੇ ਵੀ ਆਪਣੇ ਕਈ ਇੰਟਰਵਿਊਜ਼ ਦੇ ਵਿੱਚ ਕਿਹਾ ਸੀ ਕਿ ਉਹ ਦੁਨੀਆ ਨੂੰ ਅਲਵਿਦਾ ਕਹਿਣ ਤੋਂ ਪਹਿਲਾਂ ਇਹ ਸਾਰੀ ਪਹੇਲੀ ਹੈ ਜਿਹੜੀ, ਇਸ ਨੂੰ ਸੁਲਝਾ ਕੇ ਜਾਣਗੇ ਅਤੇ ਦੱਸ ਕੇ ਜਾਣਗੇ ਕਿ ਚਮਕੀਲੇ ਦੇ ਨਾਲ ਕਿਹਨਾਂ ਨੇ ਸਾਰਾ ਕੰਮ ਕਰਵਾਇਆ ਸੀ। ਅਤੇ ਚਮਕੀਲੇ ਦੇ ਸਾਥੀ ਰਹੇ ਨੇ ਸਵਰਨ ਸਿੰਘ ਸਿਬੀਆ। ਫਿਲਮ ਦੇ ਵਿੱਚ ਵੀ ਦਿਖਾਇਆ ਗਿਆ ਹੈ ਕਿ ਚਮਕੀਲੇ ਦੇ ਨਾਲ ਕਾਫੀ ਵਧੀਆ ਕਿਰਦਾਰ ਰਿਹਾ ਹੈ ਉਹਨਾਂ ਦਾ, ਅਤੇ ਉਹਨਾਂ ਨੇ ਕਿਹਾ ਸੀ ਕਿ ਉਹ ਪਹੇਲੀ ਸੁਲਝਾਉਣਗੇ। ਸਵਰਨ ਸਿੰਘ ਸਿਬੀਆ ਖੈਰ ਇਸ ਦੁਨੀਆ ਤੋਂ ਚਲੇ ਗਏ, ਪਰ ਉਹਨਾਂ ਨੇ ਇੱਕ ਗੱਲ ਹੋਰ ਵੀ ਕਹੀ ਸੀ ਕਿ ਅਗਰ ਮੈਂ ਦੁਨੀਆ ਤੋਂ ਚਲਿਆ ਜਾਣਾ ਤਾਂ ਮੇਰਾ ਪਰਿਵਾਰ ਹੈ ਜਿਹੜਾ ਉਹ ਕਿਤਾਬ ਰਿਲੀਜ਼ ਕਰੇਗਾ। ਹੁਣ ਦੇਖਦੇ ਹਾਂ ਕਿ ਉਹ ਕਿਤਾਬ ਕਦੋਂ ਰਿਲੀਜ਼ ਹੋਵੇਗੀ ਅਤੇ ਉਸ ਦੇ ਵਿੱਚ ਕਿਹੜੇ ਵੱਡੇ ਰਾਜ ਖੁੱਲਣਗੇ। ਅਤੇ ਸਵਰਨ ਸਿੰਘ ਸੀਬੀਆ ਨੇ ਇਹ ਵੀ ਕਿਹਾ ਸੀ ਕਿ ਸਿੰਘਾਂ ਨੇ ਇਹ ਕੰਮ ਨਹੀਂ ਕਰਵਾਇਆ। ਤਾਂ ਦੋਸਤੋ, ਤੁਸੀਂ ਕੀ ਸੋਚਦੇ ਹੋ ਇਸ ਪੂਰੇ ਘਟਨਾਕ੍ਰਮ ਬਾਰੇ? ਕੀ ਜਾਂਚ ਦੁਬਾਰੇ ਹੋਣੀ ਚਾਹੀਦੀ ਹੈ ਜਾਂ ਫਿਰ ਨਹੀਂ, ਜਾਂ ਫਿਰ ਇੰਨੇ ਸਾਲਾਂ ਬਾਅਦੋਂ ਵੀ ਕੁਝ ਵੀ ਹੱਥ ਪੱਲੇ ਨਹੀਂ ਲੱਗੇਗਾ? ਤਾਂ ਦੋਸਤੋ, ਵੀਡੀਓ ਚੰਗੀ ਲੱਗੀ ਹੋਵੇ ਸ਼ੇਅਰ ਕਰ ਦਿਓ। ਧੰਨਵਾਦ, ਰੱਬ ਰਾਖਾ।